ਵਾਇਗੁਰ ਜੀ ਕਾ ਖਾਲਸਾ ਵਾਇਗੁਰ ਜੀ ਕੀ ਫਤਿਹ ਪੰਜ ਪਿਆਲੇ ਪੰਜ ਪੀਰ ਛਠਮ ਪੀਰ ਬਠਾ ਗੁਰ ਭਾਰੀ ਅਰਜਨ ਦਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ ਚੱਲੀ ਪੀੜੀ ਛੋਟਿੰਗ ਆ ਰੂਪ ਦਿਖਾਵਣ ਵਾਰੋ ਵਾਰੀ ਦਲ ਭੰਜਨ ਗੁਰ ਸੂਰਮਾ ਵੱਡ ਯੋਧਾ ਬੋਪਰ ਪਟਾਰੀ ਮੈਂ ਆਪਣੇ ਬੜੇ ਧੰਨ ਭਾਗ ਸਮਝਦਾ ਕਿ ਅੱਜ ਮੈਨੂੰ ਇੱਥੇ ਗੁਰੂ ਕੀ ਵਡਾਲੀ ਜਿੱਥੇ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਦਾ ਮਾਤਾ ਗੰਗਾ ਜੀ ਦੀ ਮubaruk ਮੁਖ ਤੋਂ ਪ੍ਰਕਾਸ਼ ਹੋਇਆ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਘਰੇ ਅੱਜ ਇਸ ਮੁਬਾਰਕ ਸਥਾਨ ਤੇ ਮੈਨੂੰ ਦਰਸ਼ਨ ਕਰਨ ਦਾ ਸੱਚੇ ਪਾਤਸ਼ਾਹ ਦੇ ਦਰਸ਼ਨ ਗੁਰੂ ਕੀ ਸੰਗਤ ਦੇ ਜੋੜੇ ਝਾੜਨ ਦਾ ਅੱਜ ਮੈਨੂੰ ਜਿਹੜਾ ਇੱਥੇ ਸੁਭਾਗ ਸਮਾਪਤ ਹੋਇਆ ਮੈਂ ਆਪਣੇ ਆਪ ਨੂੰ ਬੜਾ ਧੰਤਾ ਦੇ ਜੋਗ ਸਮਝਦਾ ਕਿ ਪਾਤਸ਼ਾਹ ਨੇ ਆਵਾਜ਼ ਮਾਰੀ ਤੇ ਮੈਂ ਉਹਨਾਂ ਦੇ ਪ੍ਰਕਾਸ਼ ਸਥਾਨ ਤੇ ਪਹੁੰਚਿਆ ਬਾਕੀ ਇੱਥੋਂ ਦੀ ਸੰਗਤ ਦੇ ਵਿੱਚ ਮੈਂ ਬੜਾ ਉਤਸ਼ਾਹ ਵੇਖਿਆ ਗੁਰੂ ਕੀ ਸੰਗਤ ਬਹੁਤ ਤਰੀਕਿਆਂ ਦੇ ਨਾਲ ਇੱਥੇ ਸੇਵਾ ਕਰ ਰਹੀ ਹੈ ਲੰਗਰਾਂ ਦੇ ਵਿੱਚ ਜੋੜਿਆਂ ਦੇ ਵਿੱਚ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਪ੍ਰਕਾਸ਼ 1500 ਤੇ 95 ਈਸਵੀ ਦੇ ਵਿੱਚ ਹੋਇਆ ਸੱਚੇ ਪਾਤਸ਼ਾਹ ਜੀ ਨੇ ਆਪਣੇ ਜੀਵਨ ਦੇ ਵਿੱਚ ਭਾਵੇਂ ਕਿ ਚਾਰ ਜੁੱਧ ਲੜੇ ਪਰ ਸਿੱਖਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਉਸਾਰੀ ਕਰਵਾ ਕਰਕੇ ਦੱਸਿਆ ਕਿ ਸਾਡੇ ਲਈ ਸਰਬੋਤਮ ਸ੍ਰੀ ਅਕਾਲ ਤਖਤ ਸਾਹਿਬ ਆ ਸੱਚੇ ਪਾਤਸ਼ਾਹ ਹਮੇਸ਼ਾ ਹੀ ਸਾਨੂੰ ਸਾਰਿਆਂ ਨੂੰ ਸਰਬੋਤਮ ਸ੍ਰੀ ਅਕਾਲ ਤਖਤ ਸਾਹਿਬ ਦੇ ਲੜ ਲਾ ਕੇ ਗਿਆ ਅੱਜ ਲੋੜ ਆ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਬੋਜਤਾ ਨੂੰ ਪ੍ਰਵਾਨ ਕਰਦੇ ਹਾਂ ਕੌਮ ਨੂੰ ਇੱਕ ਮੁੱਠ ਕਰਨ ਦੇ ਲਈ ਜਾਦਾ ਤੋਂ ਜ਼ਿਆਦਾ ਯਤਨ ਕਰੀਏ ਸੱਚੇ ਪਾਤਸ਼ਾਹ ਦੇ ਸਿਧਾਂਤਾਂ ਦੇ ਮੁਤਾਬਕ ਗੁਰੂ ਦੀ ਸਿੱਖਿਆ ਦੇ ਮੁਤਾਬਕ ਚੱਲੀਏ ਮੈਂ ਸਮੁੱਚੇ ਗੁਰੂ ਨਾਨਕ ਨਾਮ ਲੇਵਾ ਨੂੰ ਸਮੁੱਚੀਆਂ ਸਿੱਖ ਸੰਗਤਾਂ ਨੂੰ ਤੇ ਸਮੁੱਚੇ ਸੰਸਾਰ ਨੂੰ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਗੁਰੂ ਕਿਰਪਾ ਕਰੇ ਅਸੀਂ ਸਾਰੇ ਹੀ ਸਤਗੁਰੂ ਦੇ ਮਾਰਗ ਦੇ ਉੱਤੇ ਚੱਲ ਗਏ ਗੁਰੂ ਵਾਲੇ ਬਣ ਗਏ ਤੇ ਗੁਰੂ ਅਨਸਾਰੀ ਹੋ ਗਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਸਰਬਜੀਤ ਕੌਰ ਹੈ ਔਰ ਅਸੀਂ ਛਾਟੇ ਦੇ ਵਿੱਚ ਨਹੀਂ ਕਿਆ ਔਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵਡਾਲੀ ਸਾਹਿਬ ਜਿਹੜਾ ਜਨਮ ਸਥਾਨ ਹੈ ਉਹਦੇ ਤੇ ਮੱਥਾ ਟੇਕਣਾ ਹੈ ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇੱਕ ਐਸਾ ਪੰਥ ਚਲਾਇਆ ਕਿਉਂਕਿ ਪੰਜ ਜੜੀਆਂ ਪਾਸ਼ਾਈਆਂ ਸੀ ਉਹ ਬਹੁਤ ਹੀ ਸ਼ਾਂਤਮਈ ਰਹੀਆਂ ਔਰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੇਰੀ ਪੀੜੀ ਦੀ ਜਿਹੜੀ ਕਰਪਾਹੰਤਾਰੀ ਆ ਉਹ ਇੱਕ ਨਵਾਂ ਸੰਦੇਸ਼ ਹੀ ਸਿੱਖ ਕੌਮ ਵਾਸਤੇ ਇੱਕ ਜਗਤ ਵਾਸਤੇ ਔਰ ਮੈਂ ਸੋਚਦੀ ਆ ਕਿ ਇਹ ਜਿਹੜਾ ਸੰਦੇਸ਼ ਆ ਅੱਜ ਤੱਕ ਸਾਨੂੰ ਇੱਕ ਵੱਖਰੀ ਕੌਮ ਦੀ ਪਰਖ ਕਰ ਰਿਹਾ ਹੈ ਕਿਉਂਕਿ ਅਸੀਂ ਉਸ ਸਮੇਂ ਸ਼ਸਤਰਧਾਰੀ ਹੋ ਗਏ ਸਾਂ ਔਰ ਇਹ ਬੜੀ ਵੱਡੀ ਗੱਲ ਆ ਕਿ ਸਾਡੀ ਪਹਿਚਾਨ ਅੱਜ ਸ਼ਸਤਰਧਾਰੀ ਦੇ ਤੌਰ ਤੇ ਔਰ ਰੱਖਿਆ ਦੇ ਤੌਰ ਤੇ ਹੁੰਦੀ ਆ ਜਦੋਂ ਵੀ ਕੋਈ ਜ਼ੁਲਮ ਹੁੰਦਾ ਹੈ ਉਸ ਸਮੇਂ ਹਮੇਸ਼ਾ ਹੀ ਹਰ ਸਥਾਨ ਤੇ ਹਰ ਨੁਕੋਨੇ ਤੇ ਸਿੱਖ ਕੌਮ ਨੂੰ ਯਾਦ ਕੀਤਾ ਜਾਂਦਾ ਹੈ ਔਰ ਸ੍ਰੀ ਗੁਰਗੋਬਿੰਦ ਸਾਹਿਬ ਦੀ ਜੀ 10 ਅਕਤੂਬਰ ਦੀ ਦੇਣ ਹੈ ਕਿ ਸਿੱਖ ਜਿਹੜੇ ਆ ਉਨ੍ਹਾਂ ਦੀ ਪਹਿਚਾਨ ਅੱਜ ਤੇ ਉਹ ਪ੍ਰਮਾਤਮਾ 'ਤੇ ਅਰਦਾਸ ਬਣੇ ਬਸ ਇਹੋ ਹੀ ਅਰਦਾਸ ਬੇਨਤੀ ਹੈ ਕਿ ਸਰ ਸਰਬੱਤ ਦਾ ਭਲਾ ਮੰਗਦੇ ਆਂ ਔਰ ਸਭ ਤੋਂ ਵੱਡੀ ਗੱਲ ਹੈ ਕਿ ਸਿੱਖ ਕੌਮ 'ਚ ਜਿਹੜੀਆਂ ਇੰਨੀਆਂ ਦੜਾੜਾਂ ਪਈਆਂ ਹੋਈਆਂ ਨੇ ਪਾਛਾ ਉਸ ਦੜਾੜਾ ਨੂੰ ਖਤਮ ਕਰੇ ਔਰ ਸਭ ਨੂੰ ਪੰਥ ਦੇ ਵਿੱਚ ਏਕਤਾ ਇਤਿਫਾਕ ਰਕਸ਼ ਕੇ ਇਕੱਠੇ ਬੈਣ ਦੀ ਸਮਰਥ ਬਖ